ਪੋਲੈਂਡ ਦੀ 2 ਦਿਨ ਦੀ ਯਾਤਰਾ ਤੋਂ ਬਾਅਦ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਸ਼ੁੱਕਰਵਾਰ ਨੂੰ ਯੂਕਰੇਨ ਦੀ ਇੱਕ ਦਿਨ ਦੀ ਯਾਤਰਾ ਲਈ ਪਹੁੰਚ ਗਏ ਹਨ। ਪਿਛਲੇ 2.5 ਸਾਲ ਤੋਂ ਰੂਸ ਅਤੇ ਯੂਕਰੇਨ ਵਿੱਚ ਸਖ਼ਤ ਜੰਗ ਚੱਲ ਰਹੀ ਹੈ। ਰੂਸ ਨੇ ਯੂਕਰੇਨ ਦਾ ਕਾਫ਼ੀ ਇਲਾਕਾ ਮੱਲਿਆ ਹੋਇਆ ਹੈ। ਫਰਵਰੀ 2022 ਵਿੱਚ ਜਦੋਂ ਰੂਸ ਨੇ ਯੂਕਰੇਨ ਉੱਤੇ ਹਮਲਾ ਕੀਤਾ ਸੀ, ਤਾਂ ਇਹੀ ਉਮੀਦ ਕੀਤੀ ਜਾ ਰਹੀ ਸੀ ਕਿ ਥੋੜ੍ਹੇ ਜਿਹੇ ਸਮੇਂ ਵਿੱਚ ਹੀ ਯੂਕਰੇਨ ਹਥਿਆਰ ਸੁੱਟ ਦੇਵੇਗਾ, ਪਰ ਅਜਿਹਾ ਨਹੀਂ ਹੋਇਆ। ਯੁੱਧ ਦੇ ਪਿਛਲੇ ਲੰਮੇ ਅਰਸੇ ਵਿੱਚ ਜੇਕਰ ਵੱਡੀ ਗਿਣਤੀ ਵਿੱਚ ਰੂਸੀ ਫੌਜੀ ਮਾਰੇ ਗਏ ਹਨ, ਤਾਂ ਯੂਕਰੇਨ ਦਾ ਵੀ ਹਰ ਪੱਖ ਤੋਂ ਬਹੁਤ ਵੱਡਾ ਨੁਕਸਾਨ ਹੋਇਆ ਹੈ। ਇਸ ਦੇ ਸ਼ਹਿਰਾਂ ਸਮੇਤ ਅਨੇਕਾਂ ਵੱਡੇ ਇਲਾਕੇ ਤਬਾਹ ਹੋ ਗਏ ਹਨ। ਲੱਖਾਂ ਲੋਕ ਵਿਦੇਸ਼ਾਂ ਵਿੱਚ ਸ਼ਰਨਾਰਥੀ ਬਣ ਕੇ ਬੈਠੇ ਹਨ। ਲੱਖਾਂ ਲੋਕ ਵਿਦੇਸ਼ਾਂ ਵਿੱਚ ਸ਼ਰਨਾਰਥੀ ਬਣ ਕੇ ਬੈਠੇ ਹਨ। ਇਸ ਦੀ ਆਰਥਿਕਤਾ ਲੜਖੜਾ ਰਹੀ ਹੈ, ਪਰ ਯੂਕਰੇਨ ਨੂੰ ਨਾਟੋ ਸੰਗਠਨ ਵਿੱਚ ਸ਼ਾਮਲ ਪੱਛਮੀ ਯੂਰਪ ਦੇ ਦੇਸ਼ਾਂ ਵੱਲੋਂ ਵੱਡੀ ਮਾਤਰਾ ਵਿੱਚ ਹਰ ਤਰ੍ਹਾਂ ਦੇ ਹਥਿਆਰ ਮਿਲ ਰਹੇ ਹਨ। ਅਮਰੀਕਾ ਇਸ ਪੱਖ ਤੋਂ ਪੂਰੀ ਤਰ੍ਹਾਂ ਉਸ ਦੀ ਪਿੱਠ ਉੱਤੇ ਖੜ੍ਹਾ ਹੈ। ਇਹ ਵੱਡਾ ਕਾਰਨ ਹੈ ਕਿ ਯੂਕਰੇਨ ਨੇ ਹਾਲੇ ਤੱਕ ਅਜਿਹੀ ਤਬਾਹੀ ਦਾ ਮੰਜ਼ਰ ਹੰਢਾ ਕੇ ਵੀ ਹਥਿਆਰ ਨਹੀਂ ਸੁੱਟੇ। ਇਸ ਦੇ ਰਾਸ਼ਟਰਪਤੀ ਵਲਾਦੀਮੀਰ ਜ਼ੈਲੈਂਸਕੀ ਦੀ, ਇਸ ਦੀਆਂ ਫੌਜਾਂ ਦੀ ਅਤੇ ਰੈਡੀ ਇਸ ਗੱਲੋਂ ਤਾਰੀਫ਼ ਕਰਨੀ ਬਣਦੀ ਹੈ ਕਿ ਵੱਡੀ ਪੱਧਰ ਉੱਤੇ ਆਪਣਾ ਜਾਨੀ ਅਤੇ ਮਾਲੀ ਨੁਕਸਾਨ ਕਰਾ ਕੇ ਅਤੇ ਮੁੱਢਲੇ ਢਾਂਚੇ ਦੀ ਤਬਾਹੀ ਦੇ ਬਾਵਜੂਦ ਹਾਲੇ ਤੱਕ ਯੂਕਰੇਨ ਰੂਸ ਦੇ ਸਾਹਮਣੇ ਡਟਿਆ ਹੋਇਆ ਹੈ। ਇੱਥੇ ਹੀ ਬੱਸ ਨਹੀਂ, ਇਸੇ ਮਹੀਨੇ 6 ਅਗਸਤ ਨੂੰ ਉਸ ਨੇ ਰੂਸ ਦੀ ਪੱਛਮੀ ਸਰਹੱਦ ਉੱਤੇ ਹਮਲਾ ਕਰਕੇ ਬਹੁਤ ਸਾਰੇ ਇਲਾਕੇ ਆਪਣੇ ਕਬਜ਼ੇ ਵਿੱਚ ਲੈ ਲਏ ਹਨ। ਡੰਡੀ। ਇਸ ਸਾਰੇ ਸਮੇਂ ਦੌਰਾਨ ਭਾਰਤ ਇਸ ਮਾਮਲੇ ਵਿੱਚ ਤਲਵਾਰ ਦੀ ਧਾਰ ਉੱਤੇ ਤੁਰਦਾ ਰਿਹਾ ਹੈ। ਡੰਡੀ। ਰੂਸ ਨਾਲ ਇਸ ਦੀ ਦਹਾਕਿਆਂ ਤੋਂ ਪਰਖੀ ਹੋਈ ਦੋਸਤੀ ਹੈ। ਡੰਡੀ। ਹਰ ਔਖੀ ਘੜੀ ਵਿੱਚ ਪਹਿਲਾਂ ਸੋਵੀਅਤ ਯੂਨੀਅਨ ਅਤੇ ਹੁਣ ਰੂਸ ਇਸ ਦੇ ਨਾਲ ਖੜ੍ਹਾ ਰਿਹਾ ਹੈ। ਡੰਡੀ। ਆਜ਼ਾਦੀ ਤੋਂ ਬਾਅਦ ਭਾਰਤ ਦੀ ਨਵ ਉਸਾਰੀ ਵਿੱਚ ਵੀ ਰੂਸ ਦਾ ਬਹੁਤ ਵੱਡਾ ਹਿੱਸਾ ਹੈ। ਡੰਡੀ। ਅੱਜ ਵੀ ਭਾਰਤੀ ਫੌਜ ਕੋਲ ਰੂਸ ਦੇ 60% ਹਥਿਆਰ ਹਨ। ਡੰਡੀ। ਦੂਸਰੇ ਪਾਸੇ ਸਾਲ 1991 ਵਿੱਚ ਸੋਵੀਅਤ ਯੂਨੀਅਨ ਦੇ ਟੁੱਟਣ ਤੋਂ ਬਾਅਦ ਯੂਕਰੇਨ ਇੱਕ ਆਜ਼ਾਦ ਮੁਲਕ ਦੇ ਤੌਰ ਉੱਤੇ ਸਥਾਪਤ ਹੋਇਆ ਸੀ। ਡੰਡੀ। ਉਸ ਦੀ ਭਾਰਤ ਨਾਲ ਵੀ ਦੋਸਤੀ ਰਹੀ ਹੈ ਅਤੇ ਇਹਨਾਂ ਦੋਵਾਂ ਦਾ ਆਪਸ ਵਿੱਚ ਵੱਡੀ ਪੱਧਰ ਉੱਤੇ ਵਪਾਰ ਵੀ ਚੱਲਦਾ ਰਿਹਾ ਹੈ। ਡੰਡੀ। ਰੂਸ ਨੇ ਯੂਕਰੇਨ ਉੱਤੇ ਹਮਲਾ ਕੀਤਾ ਸੀ। ਡੰਡੀ। ਭਾਰਤ ਇੱਕ ਲੋਕਤੰਤਰੀ ਦੇਸ਼ ਹੈ। ਡੰਡੀ। ਇਹ ਹਮੇਸ਼ਾ ਦੂਸਰੇ ਦੇਸ਼ਾਂ ਦੀ ਪ੍ਰਭੂਸੱਤਾ ਦੇ ਹੱਕ ਵਿੱਚ ਰਿਹਾ ਹੈ। ਡੰਡੀ। ਇਹੀ ਕਾਰਨ ਹੈ ਕਿ ਆਪਣੀ ਵਿਦੇਸ਼ ਨੀਤੀ ਵਿੱਚ ਭਾਰਤ ਸੁਚੇਤ ਰੂਪ ਵਿੱਚ।